ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਤਾ ਫੁੱਲਾਂ ਵਾਲੀ ਦੀ ਦਰਬਾਰ ਬਹਿਰਾਮਪੁਰ ਰੋਡ ਗੁਰਦਾਸਪੁਰ ਵਿਖੇ ਜਿਹੜਾ ਜੀ ਵਿਸ਼ਾਲ ਜਿਹੜਾ ਵਾ ਮਾਤਾ ਰਾਣੀ ਦਾ ਜਾਗਰਣ ਜਿਹੜਾ ਸਾਲਾਨਾ ਕਰਵਾਇਆ ਜਾ ਰਿਹਾ ਵਾ। ਸੋ ਇਹਦੇ ਵਿੱਚ ਸੰਤ ਸੰਮੇਲਨ ਵੀ ਜਿਹੜਾ ਜੀ ਇੱਕ ਵਿਸ਼ਾਲ ਸੰਤ ਸੰਮੇਲਨ ਵੀ ਆ। ਦੂਰ ਦੂਰ ਤੋਂ ਸਾਧੂ ਮਹਾਤਮਾ ਜਿਹੜੇ ਆ ਜੀ ਇਸ ਜਾਗਰਣ 'ਚ ਪਹੁੰਚੇ ਨੇ ਔਰ ਸ਼ਰਧਾਲੂਆਂ ਨੂੰ ਆਸ਼ੀਰਵਾਦ ਦੇ ਰਹੇ ਨੇ। ਸੋ ਅੱਜ ਗੁਰਦਾਸਪੁਰ ਤੋਂ ਹਲਕਾ ਇੰਚਾਰਜ ਜਿਹੜੇ ਆਮ ਆਦਮੀ ਪਾਰਟੀ ਦੇ ਸ਼੍ਰੀ ਰਮਨ ਬਹਿਲ ਜੀ, ਉਹ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ ਉਹਨਾਂ ਨੇ ਔਰ ਬਹੁਤ ਹੀ ਵਧੀਆ ਇੱਕ ਮਾਹੌਲ ਬਣਿਆ ਜੀ, ਮੇਲੇ ਵਾਲਾ ਮਾਹੌਲ ਹੈ ਇੱਥੇ ਜਿਹੜਾ ਮਾਤਾ ਜੀ ਦੇ ਦਰਬਾਰ ਤੇ ਹਰ ਸਾਲ ਰੌਣਕਾਂ ਲੱਗਦੀਆਂ ਵਾ। ਸੋ ਇਹ 65ਵਾਂ ਜਾਗਰਣ ਆ ਜਿਹੜਾ ਚੱਲਦਾ ਪਿਆ ਵਾ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਆ, ਮਾਤਾ ਜੀ ਨਾਲ ਗੱਲਬਾਤ ਵੀ ਕਰਦੇ ਆ ਔਰ ਅੱਜ ਦੇ ਦਿਨ ਦਾ ਮਹੱਤਵ ਵੀ ਜਾਣਦੇ ਆ ਜੀ। ਸੋ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ।
ਭਾਜੀ, ਥੋੜੇ ਜਿਹੇ ਸਾਊਂਡ ਘੱਟ ਕਰ ਲਿਓ ਥੋੜੇ ਥੋੜੇ। ਵੋਲਿਊਮ ਜ਼ਿਆਦਾ ਆ ਰਹੀ ਹੈ। ਹਾਂਜੀ, ਹਾਂਜੀ।
ਹਲੇ, ਹਲੇ, ਸ਼ੇਰਾਂ ਵਾਲੀ ਦਾ ਬੋਲੀਏ ਸਾਚੇ ਦਰਬਾਰ। ਬੈਠੀ ਇੱਕ ਵਾਰੀ ਹੱਥ ਖੜੇ ਕਰਕੇ ਜੈਕਾਰਾ ਸ਼ੇਰਾਂ ਵਾਲੀ ਦਾ। ਔਰ ਅੱਜ ਮਾਂ ਫੁੱਲਾਂ ਵਾਲੀ ਜੀ ਦੇ ਘਰ ਮੀਆਂ ਜੀ ਔਰ ਆਪ ਸਭ ਨੂੰ ਔਰ ਜਿੰਨੇ ਵੀ ਮਹਾਪੁਰਸ਼ ਲੋਕ, ਜੈ ਮਾਤਾ ਦੀ ਜੀ। ਔਰ ਜ਼ਿਆਦਾ ਦੇਰ ਨਾ ਲਾਂਦੇ ਹੋਏ ਮਹਾਮਾਈ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਲਗਾਓ ਮੇਰੇ, ਔਰ ਜ਼ੋਰਦਾਰ ਤਾੜੀਆਂ ਹੋਣੀਆਂ ਚਾਹੀਦੀਆਂ ਮਹਾਮਾਈ ਵਾਸਤੇ, ਮਾਂ ਫੁੱਲਾਂ ਵਾਲੀ ਜੀ ਵਾਸਤੇ, ਕਿਉਂਕਿ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਬੈਠੇ।
ਔਰ ਕਹਿੰਦੇ ਜੀ, ਕੋਈ ਵੀ ਸ਼ੁਭ ਕੰਮ ਕਰਨਾ ਹੋਵੇ, ਕੁਝ ਵੀ ਸਟਾਰਟ ਕਰਨਾ ਹੋਵੇ, ਸਭ ਤੋਂ ਪਹਿਲਾਂ ਗਣੇਸ਼ ਮਹਾਰਾਜ ਕੀ ਜੈ। ਵਿਘਨ ਹਰਣ ਮੰਗਲ ਕਰਨ ਸ਼੍ਰੀ ਗਣਪਤਾ। ਪ੍ਰਥਮ ਨਿਮੰਤਰਣ ਮੇਰੇ ਪੂਰਨ। ਹਾਂ ਜੇ ਮੈਂ ਵੇਖਾਂ ਅਮਲਾਂ ਵੱਲੇ ਤਾਂ ਚਰਨਾਂ ਦੇ ਸੰਗ ਲਾ ਕੇ ਗਣਪਤ, ਚਰਨਾਂ ਦੇ ਸੰਗ ਲਾ ਕੇ ਗਣਪਤ, ਗਣਪਤ ਕਿਰਪਾ ਕਰੋ ਮੋਰੀ ਲਾਲ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਮੋਰੀ ਲਾਲ। ਕਿਰਪਾ ਕਰੋ, ਕਿਰਪਾ ਕਰੋ, ਕਿਰਪਾ ਕਰੋ ਮੋਰੀ ਲਾਲ। ਵਿੱਚ ਥਾਲ ਤੈਨੂੰ ਲੱਡੂਆਂ ਵਾਲੇ ਚੜ੍ਹਦੇ, ਹੱਥ ਜੋੜ ਕੇ ਚਰਨਾਂ ਦੇ ਵਿੱਚ ਪਿਆਰੇ ਖੜਦੇ, ਹੱਥਾਂ ਦੇ ਵਿੱਚ ਥਾਲ ਤੈਨੂੰ ਹੱਥ ਜੋੜ ਕੇ ਚਰਨਾਂ ਦੇ ਵਿੱਚ ਪਿਆਰੇ ਖੜਦੇ। ਪੂਰੀ ਸ਼ਰਧਾ। ਕਿਰਪਾ ਕਰੋ।
ਸੋ ਇਸੇ ਤਰ੍ਹਾਂ ਹੀ ਮਾਂ
ਜਿਹਨੂੰ ਵਾਕਈ ਮਹਾਮਾਈ ਨਾਲ ਪਿਆਰ ਏ, ਇੱਕ ਵਾਰੀ ਜ਼ੋਰਦਾਰ ਜੈਕਾਰਾ ਲਗਾ ਕੇ, ਜੈਕਾਰਾ ਸ਼ੇਰਾਂ ਵਾਲੀ ਦਾ। ਹੋ ਮੈਂ ਨੀਵਾਂ, ਹੋ ਮੈਂ ਨੀਵਾਂ, ਮੇਰੀ ਦਾਤੀ ਉੱਚੀ, ਤੇ ਅਸਾਂ ਉੱਚਿਆਂ ਦੇ।
ਹੋ ਭਗਤਾਂ ਦੇ ਵਲ ਭੇਟਾਂ ਗਾਵਾਂ, ਓ ਇੱਕ ਪਲ ਵੀ ਨਾ ਸੋਵਾਂ, ਇੱਕ ਪਲ ਵੀ। ਓ ਪਲਕਾਂ ਨਾਲ ਮੈਂ ਧੋਵਾਂ ਰੋਸ਼ਨ ਮੇਰਾ, ਉਹ ਤਨ ਮਨ ਹੋ ਜੇ, ਉਹ ਤਨ ਮਨ ਹੋ ਜੇ ਰੋਸ਼ਨ ਮੇਰਾ, ਉਹ ਖੁੱਲ੍ਹੇ ਕਰਾਂ ਮੈਨੂੰ ਦੇ ਚਰਨਾਂ ਦਾ ਪਿਆਰ, ਮਾਏ ਨੀ ਮੈਨੂੰ ਰੱਖ ਲੋ ਸੇਵਾਦਾਰ। ਦੇ ਚਰਨਾਂ, ਮਾਏ ਨੀ ਮੈਨੂੰ ਰੱਖ ਲੈ ਸੇਵਾਦਾਰ। ਸੋ ਮਿੱਠੀ ਮਿੱਠੀ ਤਾੜੀ ਲਾ ਕੇ ਕਹਿਣਾ, ਉਹ ਲੋਕਾਂ ਦਾ ਕਵੇਂ ਕਹਿਣਾ। ਮਿੱਠੀ ਮਿੱਠੀ ਤਾੜੀ ਲਾ ਕੇ ਥੋੜੇ ਸੇ। ਉਹ ਲੋਕਾਂ ਦਾ ਕਵੇਂ।
ਅੱਜ ਹਰ ਸਾਲ ਦੀ ਤਰ੍ਹਾਂ ਮਾਤਾ ਫੂਲਾ ਦੇਵੀ ਜੀ ਦੇ ਦਰਬਾਰ ਦੇ ਵਿੱਚ ਆ ਕੇ ਇਹ ਜਾਗਰਣ ਹੁੰਦਾ ਔਰ ਇੱਥੇ ਆ ਕੇ ਮਹਾਮਾਈ ਦੇ ਚਰਨਾਂ 'ਚ ਮੱਥਾ ਵੀ ਟੇਕੀਦਾ, ਆਸ਼ੀਰਵਾਦ ਮਿਲਦਾ। ਤੇ ਮੈਂ ਸਮਝਦਾ ਵੀ ਸਾਡੇ ਸ਼ਹਿਰ ਦੇ ਵਿੱਚ ਇਹ ਜਿਹੜੀ ਜਗ੍ਹਾ ਇੱਕ ਰੂਹਾਨੀਅਤ ਦਾ ਸੈਂਟਰ ਬਣ ਗਿਆ। ਇੱਥੇ ਬਹੁਤ ਸਾਰੇ ਲੋਕ, ਬਹੁਤ ਸਾਰੇ ਸੰਤ ਮਹਾਂਪੁਰਸ਼ ਇੱਥੇ ਆ ਕੇ ਪ੍ਰਭੂ ਦਾ ਗੁਣਗਾਨ ਕਰਦੇ ਨੇ, ਪਰਮੇਸ਼ਵਰ ਦਾ ਨਾਮ ਲੈਂਦੇ ਨੇ, ਸਤਸੰਗ ਹੁੰਦੇ ਨੇ ਔਰ ਕਥਾ ਵਾਚਕ ਆ ਕੇ ਆਪਣੀ ਕਥਾ ਕਰਦੇ ਨੇ। ਉਹਦੇ ਨਾਲ ਅਸੀਂ ਆਪਣੀ ਜਿਹੜੀ ਪੁਰਾਣੀ ਸੰਸਕ੍ਰਿਤੀ ਆ, ਉਹਦੇ ਨਾਲ ਜੁੜਨ ਦਾ ਇੱਕ ਬਹੁਤ ਵਧੀਆ ਪ੍ਰਯਾਸ ਆ। ਔਰ ਮੈਂ ਅੱਜ ਜਿੱਥੇ ਆ ਕੇ ਇੱਥੇ ਨਤਮਸਤਕ ਵੀ ਹੋਇਆ, ਉੱਥੇ ਪਰਮੇਸ਼ਵਰ ਦੇ ਚਰਨਾਂ ਦੇ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ। ਦੀਪਾਵਲੀ ਦਾ ਜਿਹੜਾ ਬਹੁਤ ਪਾਵਨ ਪਵਿੱਤਰ ਤਿਉਹਾਰ ਜਿਹੜਾ ਆਉਣ ਵਾਲੇ ਦਿਨਾਂ 'ਚ ਆ ਰਿਹਾ, ਉਹਦੇ ਲਈ ਇਲਾਕਾ ਵਾਸੀਆਂ ਨੂੰ ਸ਼ੁਭ ਕਾਮਨਾਵਾਂ ਤੇ ਮੁਬਾਰਕਾਂ ਔਰ ਮਹਾਮਾਈ ਦਾ ਆਸ਼ੀਰਵਾਦ ਮੇਰੇ ਇਲਾਕੇ ਤੇ, ਮੇਰੇ ਇਲਾਕੇ ਦੇ ਲੋਕਾਂ ਤੇ, ਮੇਰੇ ਸੂਬੇ ਤੇ, ਮੇਰੇ ਮੁਲਕ ਤੇ ਬਣਿਆ ਰਵੇ। ਮੇਰਾ ਮੁਲਕ ਔਰ ਮੇਰਾ ਸੂਬਾ ਅੱਗੇ ਵਧੇ, ਇਹੋ ਹੀ ਅਰਚਨਾ ਪ੍ਰਾਰਥਨਾ ਕਰਦਾ ਪ੍ਰਭੂ ਚਰਨਾਂ 'ਚ। ਧੰਨਵਾਦ।
ਵੇੜੇ ਤੇਰੇ ਕਰਕੇ।
ਸੱਚੇ ਦਰਬਾਰ ਕੀ ਜੈ।
ਮੈਂ ਨੀਵੀਂ ਮੇਰਾ ਮੇਰਾ ਸਤਿਗੁਰ ਉੱਚਾ, ਤੇ ਮੈਂ ਉੱਚਿਆਂ ਦੇ ਸੰਗ ਲਾਈ।
ਚਿੰਤਪੁਰਨੀ ਦਾ ਧਿਆਨ ਕਰਕੇ ਤਾਲੀ ਲਗਾਓ, ਆਪਣੇ ਆਪਣੇ ਗੁਰੂ ਮਹਾਰਾਜ ਦਾ ਧਿਆਨ ਲਗਾ ਕੇ।
ਸਦਕੇ ਜਾਵਾਂ ਉਹਨਾਂ ਉੱਚਿਆਂ ਤੋਂ, ਤੇ ਜਿਨ੍ਹਾਂ ਨਾਲ ਨਿਭਾਈ। ਮਾਂ ਨੂੰ ਆਪਣੇ ਤੇ ਕੁਛ ਨਹੀਂ ਮੇਰੇ ਪੱਲੇ।
ਜੇ ਵੇਖਾਂ ਤੇਰੇ ਪੱਲੇ।
ਜੇ ਵੇਖਾਂ ਤੇਰੀ ਰਹਿਮਤ ਸਤਿਗੁਰ, ਤੇ ਮੇਰੇ ਭਾਗ ਸਵੱਲੇ।
ਦੋਨੋਂ ਹੱਥ ਖੜੇ ਕਰੋ ਆਪਣੇ ਗੁਰੂ ਮਹਾਰਾਜ ਦਾ ਨਾਮ ਲੈ ਕੇ ਔਰ ਕੀ ਕਹਿਣਾ ਹੈ?
ਹੋ ਜੇ ਤੂੰ ਨਾ ਫੜਦੀ ਮੇਰੀ ਬਾਂਹ।
ਦੋਨੋਂ ਹੱਥ ਸਿੱਧੇ ਕਰਕੇ।
ਇੱਕ ਤੇਰੇ ਨਾਮ ਬਿਨਾ ਫੁੱਲਾਂ ਵਾਲੀਏ, ਮੈਨੂੰ ਕੌਣ ਗਰੀਬ ਨੂੰ ਜਾਣਦਾ ਸੀ।
ਤੇਰੇ ਨਾਮ ਬਿਨਾ।
ਮੇਰੇ ਵਾਲਾ ਇਹ ਪਟਾ ਹੀ ਪਾਇਆ ਨਾ। ਮੇਰੇ ਗਲ ਪਟਾ ਤੇਰੇ ਨਾਮ ਵਾਲਾ, ਤੇ ਤੇਰੇ ਨਾਮ ਨੂੰ ਜੱਗ, ਤੇਰਾ ਨਾਮ ਲਿਆ ਮੈਂ ਲੰਘ ਪਾਰ ਜਾਣਾ। ਔਰ ਬੜੀ ਖੁਸ਼ੀ ਦੀ ਗੱਲ ਹੈ, ਅੱਜ ਦੋਨੋਂ ਹੱਥ ਖੜੇ ਕਰੋ। ਦੇਵਾ ਜੀ ਆਏ ਮੁਕੇਰੀਆਂ ਤੋਂ, ਉਹਨਾਂ ਨੇ ਕਹਿਣਾ ਇਹਨਾਂ ਦੀ ਸੰਗਤ ਕਿੱਦਾਂ ਦੀ ਹੈ। ਬੋਲੋ ਤਾਲੀ ਲਗਾ ਕੇ। ਸਾਡੇ ਕਦਮਾਂ ਵਾਲੇ ਦੇਵਾ ਜੀ ਆਏ, ਕਿਉਂ ਆਏ ਆ? ਬੋਲੋ ਜੈ ਮਾਤਾ ਦੀ। ਕਿਉਂ ਆਏ ਨੇ? ਜਦੋਂ ਤਾਰਾਂ ਖੜਕਦੀਆਂ ਨੇ, ਫਿਰ ਰੁਕਿਆ ਨਹੀਂ ਜਾਂਦਾ। ਜਦੋਂ ਤਾਰਾਂ ਖੜਕਦੀਆਂ ਨੇ, ਫਿਰ ਰੁਕਿਆ ਨਹੀਂ ਜਾਂਦਾ। ਲੜ ਫੜ ਕੇ ਤੇਰਾ ਮਈਆ, ਹੁਣ ਛੱਡਿਆ ਨਹੀਂ ਜਾਂਦਾ। ਜਿਹਨੇ ਜਿਹਨੇ ਆਪਣੇ ਗੁਰੂ ਮਹਾਰਾਜ ਦੇ ਨਾਲ ਜੁੜੇ, ਹੱਥ ਖੜੇ ਕਰੋ ਜ਼ਰਾ, ਸਿੱਧੇ ਕਰੋ ਔਰ ਤਾਲੀ ਲਗਾ ਕੇ ਬੋਲੋ, 1, 2, 3, 4। ਜਦੋਂ ਤਾਰਾ ਰਾਣੀ ਦੀ ਕਥਾ ਆਉਂਦੀ ਹੈ ਨਾ, ਫਿਰ ਤਾਲੀ ਲਗਾਓ। ਔਰ ਰੁਕਮਣ ਜਦੋਂ ਤਾਰਾ ਦੇ ਸਾਹਮਣੇ ਜਾਂਦੀ ਹੈ ਤੇ ਤਾਰਾ ਪਹਿਚਾਨ ਜਾਂਦੀ ਕਿ ਇਹ ਮੇਰੇ ਪਿਛਲੇ ਜਨਮ ਦੀ ਵਿਛੜੀ ਹੋਈ ਭੈਣ ਹੈ। ਪਰ ਰੁਕਮਣ ਨੂੰ ਸਮਝ ਨਹੀਂ ਆਉਂਦੀ। ਉਹ ਕਹਿੰਦੀ, ਆ ਬੈਠ ਪਲੰਗ ਦੇ ਉੱਤੇ, ਆ ਬੈਠ ਪਲੰਗ ਦੇ ਉੱਤੇ, ਤੂੰ ਲੱਗਣੀ ਐ ਭੈਣ ਹਮਾਰੀ। ਉਹ ਕਹਿੰਦੀ, ਤੂੰ ਇੱਕ ਰਾਜੇ ਦੀ ਰਾਣੀ ਤੇ ਮੈਂ ਘਰ ਘਰ ਮਾਰਾਂ ਬਾਰੀ, ਮੈਂ ਕਿਸ ਵਿਧ ਭੈਣ ਤੁਮਾਰੀ। ਕਹਿੰਦੀ, ਅਸੀਂ ਇੱਕ ਬਾਬਲ ਦੀਆਂ ਜਾਈਆਂ ਤੇ ਸ਼ਾਲਾ
ਮਾਰੀਆਂ ਵਿੱਚ ਕੜਾਹੀਆਂ, ਅੱਜ ਜੋਤਾਂ ਵਾਲੀ ਨੇ ਆਣ ਮਿਲਾਈਆਂ। ਇਹ ਮਹਾਮਾਈ ਦੀ ਕਿਰਪਾ ਹੈ। ਜੇ ਸੰਤਾਂ ਦੇ ਦਰਸ਼ਨ ਕਰਕੇ ਵੀ ਕੁਝ ਪ੍ਰਾਪਤ ਨਹੀਂ ਹੋਇਆ ਤੇ ਕਿਤੇ ਵੀ ਨਹੀਂ ਮਿਲਣਾ। ਦੋਨੋਂ ਹੱਥ ਖੜੇ ਕਰਕੇ ਤਾਲੀ ਲਗਾ ਕੇ। ਲੜ ਫੜ ਕੇ ਤੇਰਾ ਮਈਆ, ਹੁਣ ਛੱਡਿਆ ਨਹੀਂ ਜਾਂਦਾ। ਤਸਵੀਰ ਤੇਰੀ ਮਈਆ ਵਿੱਚ ਵਸ ਗਈ ਏ। ਸਾਰੇ
ਫੁੱਲ ਬਾਗਾਂ ਵਿੱਚ ਖਿੜਦੇ ਨੇ।
बोलिए सच्चे दरबार की जय। दरबार की।
बार बार दिल ये गाए, बार बार दिल ये आए, बार बार दिल ये गाए। तुम जियो हजारों साल, ये मेरी है आरज़ू।
Happy birthday to you. Happy birthday to you, ਮਾਤਾ ਜੀ, happy birthday to you. ये बार बार दिन ये आए, बार बार दिन ये आए, बार बार दिन ये आए, बार बार दिन ये आए। तुम जियो हज़ार। Happy birthday to you. Happy birthday to you. Happy birthday to you. Happy birthday to you.
ਨੀ ਮੈਂ ਅੱਖਾਂ ਲਾ ਲਈਆਂ, ਅੱਖਾਂ। ਓ ਮੇਰੀ ਤੇ ਉਹਦੀ ਪੱਕੀ ਯਾਰੀ। ਗੁਰੂ ਮਹਾਰਾਜ ਕਹਿੰਦੇ ਸੀ, ਦਾਤਰੀ ਦੇ ਦੰਦੇ ਇੱਕ ਬੰਨੇ ਤੇ ਦੁਨੀਆ ਦੇ ਦੰਦੇ ਦੋਨੋਂ ਬੰਨੇ। ਦੁਨੀਆ ਦੇ ਦੰਦੇ ਦੋਨੋਂ ਬੰਨੇ।
ਪਰ ਇਸ ਕਰਕੇ ਮੇਲਾ ਫੁੱਲਾਂ ਵਾਲੀ ਦਾ ਮੇਲਾ, ਮੇਲਾ, ਮੇਲਾ ਫੁੱਲਾਂ ਵਾਲੀ ਦਾ ਮੇਲਾ, ਫੁੱਲਾਂ ਵਾਲੀ ਦਾ ਮੇਲਾ, ਫੁੱਲਾਂ ਵਾਲੀ ਦਾ ਮੇਲਾ। ਓ ਸਾਰੇ ਪਾਸੇ ਖੁਸ਼ੀਆਂ ਛਾਈਆਂ, ਸਾਰੇ ਪਾਸੇ ਖੁਸ਼ੀਆਂ ਛਾਈਆਂ, ਮੌਸਮ ਵੀ ਅਲਬੇਲਾ। ਤੇਰੇ ਨਾਲ ਪ੍ਰੀਤਾਂ ਤਾਲੀ ਲਗਾ ਕੇ। ਸੁਰ ਤਾਲਾਂ ਦਾ ਗਿਆਨ ਨਾ ਕੋਈ, ਗਿਆਨ ਨਾ ਕੋਈ। ਗਾਂਧੀ ਦਰ ਤੇਰੇ ਤੇ ਆ ਕੇ ਅਸੀਂ ਚੰਗੇ
बोल सच्चे दरबार। सब अपने स्थान।
ਮੈਂ ਆਠ ਪਹਿਰ 64 ਘੜੀ, ਮੈਨੂੰ ਦਿਓ ਚਰਨਾਂ ਦਾ ਧਿਆਨ ਜੈ ਜੈ ਮਾਂ। ਹੇ ਜਗ ਜਨਨੀ ਜਗਦੰਬਿਕੇ, ਮਾਂ ਤੇਰਾ ਤ੍ਰਿਕੂਟ ਪਰਬਤ ਧਾਮ ਜੈ ਜੈ ਮਾਂ।
लक्ष्मी सरस्वती कालिका, मैं तुम्हें कोटि कोटि प्रणाम। हे मेरी माई सच्चियां जोतां वाली माता जी, तुहाडी सदा सब दियां मनोकामना पूरियां करन वाली माता जी, तुहाडी सदा। जागरण दियां सारियां नूं हार्दिक शुभकामनाएं। माता रानी सब ते अपनी मंगल कृपा बनाए रखे, अपना आशीर्वाद बनाए रखे। बोलो सच्चे दरबार की। एक बार हत्थ ऊपर करके जयकारा लगा दो, जिन्हां नूं मैया नाल प्यार है। बोलो साचे दरबार की।
मां फुल्लां वाली दा। बोल साचे दरबार। चिंतपूर्णी महामाई दा।
बोल साचे दरबार की जय।
जयकारा खप्परां वाली माई दा।
बोल साचे दरबार की जय।
जगदियां जोतां वाले माता जी तुहाडी सदा जय। सूहे सूहे चोਲਿਆਂ ਵਾਲੇ ਮਾਤਾ ਜੀ ਤੁਹਾਡੀ ਸਦਾ ਜੈਕਾਰਾ ਚਿੰਤਪੁਰਨੀ ਮਾਈ ਦਾ।
बोल साचे दरबार की जय।
ਜੈਕਾਰਾ ਲਾਲ ਭਵਨਾਂ ਵਾਲੇ ਮਾਤਾ ਜੀ ਦਾ।
बोल साचे दरबार की जय।
ਜੈਕਾਰਾ ਮਾਂ ਫੁੱਲਾਂ ਵਾਲੀ ਦਾ।
बोल साचे दरबार की जय।
ਉਮਾਪਤੀ ਮਹਾਦੇਵ ਕੀ। ਓਮ ਸ਼ਕਤੀ ਨਾਮ ਤੁਮਾਰਾ ਘਟ ਮਹਾਰਾਜ ਨੀਲ ਮੁਖ ਮੰਦਰ ਅੰਬਿਕੇ ਸੱਚ ਕੀ ਜੋਤ ਪ੍ਰਕਾਸ਼। ਗੁਰੂ ਬ੍ਰਹਮਾ ਗੁਰੂ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰਾ ਗੁਰੂ ਸਾਖਸ਼ਾਤ ਪਰਬ੍ਰਹਮਾ।
बोल साचे दरबार की जय।
ਥੋੜਾ ਜਿਹਾ ਰਸਤਾ। ਜੈਕਾਰਾ ਜਵਾਲਾ ਮਹਾਮਾਈ ਦਾ।
बोल साचे दरबार की जय।
ਸੂਹੇ ਸੂਹੇ ਚੋਲਿਆਂ ਵਾਲੇ ਮਾਤਾ ਜੀ ਤੁਹਾਡੀ ਸਦਾ। ਜੈਕਾਰਾ ਚਿੰਤਪੁਰਨੀ ਮਹਾਮਾਈ ਦਾ।
बोल साचे दरबार की जय।
ਬੋਲ ਸੱਚੇ ਦਰਬਾਰ
की जय।
ਹੇ ਮਾਈ ਮੇਰੀ ਜਗ ਮਾਤਾ ਜੀ ਤੁਹਾਡੀ ਸਦਾ। ਲਾਲ ਭਵਨਾਂ ਵਿੱਚ ਵਾਸ ਕਰਨ ਵਾਲੇ